ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਰਿਆਂ ਦਾ Maan Food Recipe ਤੇ। ਅੱਜ ਆਪਾਂ ਖੋਏ ਤੇ ਬੇਸਣ ਦੀਆਂ ਟੇਸਟੀ ਪਿੰਨੀਆਂ ਬਣਾ ਕੇ ਤਿਆਰ ਕਰਾਂਗੇ। ਪਿੰਨੀਆਂ ਨੂੰ ਆਪਾਂ ਬਹੁਤ ਹੀ ਸੌਖੇ ਤਰੀਕੇ ਨਾਲ ਸੁਪਰ ਟੇਸਟੀ ਬਣਾ ਕੇ ਖਾ ਸਕਦੇ ਹਾਂ। ਇਹਨਾਂ ਪਿੰਨੀਆਂ ਨੂੰ ਬੱਚੇ ਤੋਂ ਲੈ ਕੇ ਵੱਡੇ ਸਾਰੇ ਹੀ ਖਾਣਾ ਪਸੰਦ ਕਰਨਗੇ। ਪਿੰਨੀਆਂ ਬਣਾਉਣ ਦੀ ਰੈਸਪੀ ਸ਼ੁਰੂ ਕਰਦੇ ਹਾਂ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। ਪਿੰਨੀਆਂ ਬਣਾਉਣ ਲਈ ਮੈਂ ਜਿਹੜਾ ਸਮਾਨ ਲਿਆ, ਸਭ ਤੋਂ ਪਹਿਲਾਂ ਆਪਾਂ ਉਹ ਦੇਖ ਲੈਂਦੇ ਹਾਂ। ਇੱਕ ਕਿਲੋ ਖੋਆ ਲਿਆ। ਖੋਆ ਮੈਂ ਘਰ ਵਿੱਚ ਹੀ ਬਣਾ ਕੇ ਤਿਆਰ ਕੀਤਾ ਸੀ। ਇਸ ਦੀ ਵੀਡੀਓ ਮੇਰੇ ਚੈਨਲ ਉੱਪਰ ਅਪਲੋਡ ਹੈ, ਤੁਸੀਂ ਦੇਖ ਸਕਦੇ ਹੋ। ਡੇਢ ਕੌਲੀ ਬੇਸਣ ਲਿਆ। ਬੇਸਣ ਦੀ ਜਗ੍ਹਾ ਤੁਸੀਂ ਕਣਕ ਦਾ ਆਟਾ ਵੀ ਲੈ ਸਕਦੇ ਹੋ। ਇੱਕ ਕੌਲੀ ਦੇਸੀ ਘਿਓ ਲਿਆ, ਇਹ ਘਿਓ ਵੀ ਘਰ ਵਿੱਚ ਹੀ ਤਿਆਰ ਕੀਤਾ ਹੋਇਆ। ਇੱਕ ਕੌਲੀ ਪੀਸੀ ਹੋਈ ਚੀਨੀ ਲਈ ਹੈ। ਵੀਹ ਪੱਚੀ ਬਦਾਮ, ਵੀਹ ਪੱਚੀ ਕਾਜੂ, ਦੋ ਵੱਡੇ ਚਮਚ ਬਰੀਕ ਕੱਟਿਆ ਹੋਇਆ ਖੋਪਾ ਲਿਆ। ਕੜਾਈ ਵਿੱਚ ਆਪਾਂ ਇੱਕ ਚਮਚ ਦੇਸੀ ਘਿਓ ਪਾ ਦੇਵਾਂਗੇ। ਘਿਓ ਨੂੰ ਗਰਮ ਕਰ ਲਵਾਂਗੇ। ਘਿਓ ਗਰਮ ਹੋ ਗਿਆ, ਹੁਣ ਇਸ ਵਿੱਚ ਆਪਾਂ ਕਾਜੂ ਬਦਾਮ ਪਾ ਦੇਵਾਂਗੇ। ਕਾਜੂ ਤੇ ਬਦਾਮ ਨੂੰ ਆਪਾਂ ਹਲਕਾ ਜਿਹਾ ਭੁੰਨ ਲਵਾਂਗੇ। ਜਦੋਂ ਆਪਾਂ ਕਾਜੂ ਬਦਾਮ ਭੁੰਨ ਕੇ ਪਿੰਨੀਆਂ ਵਿੱਚ ਐਡ ਕਰਦੇ ਹਾਂ ਤਾਂ ਟੇਸਟ ਬਹੁਤ ਵਧੀਆ ਆਉਂਦਾ। ਸੇਕ ਆਪਾਂ ਘੱਟ ਹੀ ਰੱਖਾਂਗੇ। ਕਾਜੂ ਤੇ ਬਦਾਮ ਨੂੰ ਆਪਾਂ ਹਲਕਾ ਜਿਹਾ ਭੁੰਨ ਲਿਆ, ਹੁਣ ਇਸ ਨੂੰ ਆਪਾਂ ਪਲੇਟ ਵਿੱਚ ਕੱਢ ਲਵਾਂਗੇ। ਕਾਜੂ ਤੇ ਬਦਾਮ ਨੂੰ ਹਲਕਾ ਠੰਡਾ ਕਰਨ ਤੋਂ ਬਾਅਦ ਆਪਾਂ ਇੱਕ ਬਰੀਕ ਕੱਟ ਲਵਾਂਗੇ। ਇਸੇ ਘਿਓ ਵਿੱਚ ਆਪਾਂ ਕੱਟਿਆ ਹੋਇਆ ਖੋਪਾ ਪਾ ਦੇਵਾਂਗੇ। ਖੋਪੇ ਨੂੰ ਆਪਾਂ ਘੱਟ ਸੇਕ ਤੇ ਇੱਕ ਮਿੰਟ ਲਈ ਭੁੰਨ ਲੈਣਾ, ਇਸ ਨੂੰ ਜ਼ਿਆਦਾ ਨਹੀਂ ਭੁੰਨਣਾ। ਖੋਪੇ ਨੂੰ ਆਪਾਂ ਹਲਕਾ ਜਿਹਾ ਭੁੰਨ ਲਿਆ, ਹੁਣ ਇਸ ਨੂੰ ਆਪਾਂ ਪਲੇਟ ਵਿੱਚ ਕੱਢ ਲਵਾਂਗੇ। ਇਸ ਦਾ ਆਪਾਂ ਜ਼ਿਆਦਾ ਕਲਰ ਨਹੀਂ ਚੇਂਜ ਹੋਣ ਦੇਣਾ। ਬਾਕੀ ਬਚਿਆ ਹੋਇਆ ਘਿਓ ਵੀ ਆਪਾਂ ਕੜਾਈ ਵਿੱਚ ਪਾ ਦੇਵਾਂਗੇ। ਘਿਓ ਨੂੰ ਆਪਾਂ ਹਲਕਾ ਜਿਹਾ ਗਰਮ ਕਰ ਲਵਾਂਗੇ। ਘਿਓ ਨੂੰ ਆਪਾਂ ਹਲਕਾ ਜਿਹਾ ਗਰਮ ਕਰ ਲਿਆ, ਹੁਣ ਇਸ ਵਿੱਚ ਆਪਾਂ ਬੇਸਣ ਪਾ ਦੇਵਾਂਗੇ। ਬੇਸਣ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਬੇਸਣ ਨੂੰ ਆਪਾਂ ਘਿਓ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲਿਆ। ਘਿਓ ਆਪਾਂ ਬੇਸਣ ਤੋਂ ਥੋੜਾ ਘੱਟ ਹੀ ਰੱਖਣਾ, ਜੇਕਰ ਆਪਾਂ ਨੂੰ ਬਾਅਦ ਵਿੱਚ ਲੋੜ ਪੈਂਦੀ ਹੈ ਤਾਂ ਆਪਾਂ ਐਡ ਕਰ ਸਕਦੇ ਹਾਂ। ਬੇਸਣ ਨੂੰ ਆਪਾਂ ਘੱਟ ਸੇਕ ਤੇ ਚੰਗੀ ਤਰ੍ਹਾਂ ਭੁੰਨ ਲਵਾਂਗੇ। ਬੇਸਣ ਆਪਾਂ ਘੱਟ ਸੇਕ ਤੇ ਹੀ ਭੁੰਨਣਾ, ਕਿਉਂਕਿ ਕਈ ਵਾਰ ਜਦੋਂ ਆਪਾਂ ਤੇਜ਼ ਸੇਕ ਤੇ ਬੇਸਣ ਭੁੰਨ ਲੈਂਦੇ ਹਾਂ ਤਾਂ ਬੇਸਣ ਭੁੰਨਿਆ ਜਲਦੀ ਜਾਂਦਾ, ਪਰ ਟੇਸਟ ਵਧੀਆ ਨਹੀਂ ਆਉਂਦਾ। ਘੱਟ ਸੇਕ ਤੇ ਬੇਸਣ ਬਹੁਤ ਵਧੀਆ ਭੁੰਨ ਕੇ ਤਿਆਰ ਹੁੰਦਾ। ਜਿਵੇਂ ਜਿਵੇਂ ਬੇਸਣ ਨੂੰ ਭੁੰਨਦੇ ਜਾਵਾਂਗੇ, ਇਹ ਪਤਲਾ ਹੋਣਾ ਸ਼ੁਰੂ ਹੋ ਜਾਵੇਗਾ। ਲਗਾਤਾਰ ਹਿਲਾਉਂਦੇ ਹੋਏ ਆਪਾਂ ਬੇਸਣ ਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ। ਬੇਸਣ ਨੂੰ ਆਪਾਂ ਘੱਟ ਸੇਕ ਤੇ ਦਸ ਮਿੰਟ ਲਈ ਭੁੰਨ ਲਿਆ। ਬੇਸਣ ਆਪਣਾ ਪਹਿਲਾਂ ਨਾਲੋਂ ਕਾਫੀ ਫੁੱਲ ਗਿਆ। ਜਿਵੇਂ ਜਿਵੇਂ ਆਪਾਂ ਬੇਸਣ ਨੂੰ ਭੁੰਨਦੇ ਜਾਂਦੇ ਹਾਂ, ਇਹ ਪਤਲਾ ਵੀ ਹੋ ਜਾਂਦਾ। ਇਸੇ ਤਰ੍ਹਾਂ ਹਿਲਾਉਂਦੇ ਹੋਏ ਆਪਾਂ ਬੇਸਣ ਨੂੰ ਹਲੇ ਦਸ ਪੰਦਰਾਂ ਮਿੰਟ ਹੋਰ ਭੁੰਨ ਲਵਾਂਗੇ। ਹੁਣ ਇਸ ਵਿੱਚ ਆਪਾਂ ਖੋਆ ਪਾ ਦੇਵਾਂਗੇ।
ਖੋਏ ਨੂੰ ਬੇਸਣ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਸੇਕ ਆਪਾਂ ਘੱਟ ਹੀ ਰੱਖਾਂਗੇ। ਖੋਏ ਨੂੰ ਆਪਾਂ ਬੇਸਣ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਿੱਤਾ। ਖੋਆ ਆਪਾਂ ਘਰ ਵਿੱਚ ਵੀ ਬਹੁਤ ਸੌਖੇ ਤਰੀਕੇ ਨਾਲ ਬਣਾ ਸਕਦੇ ਹਾਂ, ਪਰ ਖੋਆ ਆਪਾਂ ਨੂੰ ਬਾਜ਼ਾਰ ਵਿੱਚੋਂ ਵੀ ਆਸਾਨੀ ਨਾਲ ਮਿਲ ਜਾਂਦਾ। ਇਸ ਨੂੰ ਮਿਕਸ ਕਰਕੇ ਆਪਾਂ ਤਿੰਨ ਚਾਰ ਮਿੰਟ ਲਈ ਭੁੰਨ ਲਵਾਂਗੇ ਤਾਂ ਜੋ ਇਸ ਵਿੱਚੋਂ ਕੱਚਾਪਣ ਸਾਰਾ ਖਤਮ ਹੋ ਜਾਵੇ ਖੋਏ ਵਾਲਾ। ਲਗਾਤਾਰ ਹਿਲਾਉਂਦੇ ਰਹਿਣਾ। ਸੇਕ ਆਪਾਂ ਮੀਡੀਅਮ ਰੱਖਾਂਗੇ। ਬੇਸਣ ਤੇ ਖੋਏ ਨੂੰ ਮਿਕਸ ਕਰਨ ਤੋਂ ਬਾਅਦ ਆਪਾਂ ਇਸ ਨੂੰ ਤਿੰਨ ਚਾਰ ਮਿੰਟ ਲਈ ਭੁੰਨ ਲਏ। ਬੇਸਣ ਤੇ ਖੋਆ ਆਪਣਾ ਚੰਗੀ ਤਰ੍ਹਾਂ ਭੁੰਨ ਕੇ ਤਿਆਰ ਹੈ। ਬੇਸਣ ਦੀ ਜਗ੍ਹਾ ਆਪਾਂ ਕਣਕ ਦਾ ਆਟਾ ਪਾ ਕੇ ਵੀ ਪਿੰਨੀਆਂ ਬਣਾ ਸਕਦੇ ਹਾਂ, ਫਿਰ ਵੀ ਟੇਸਟ ਬਹੁਤ ਵਧੀਆ ਆਵੇਗਾ। ਜਿਸ ਤਰ੍ਹਾਂ ਆਪਾਂ ਬੇਸਣ ਨੂੰ ਭੁੰਨਿਆ, ਉਸੇ ਤਰ੍ਹਾਂ ਹੀ ਕਣਕ ਦੇ ਆਟੇ ਨੂੰ ਘੱਟ ਸੇਕ ਤੇ ਚੰਗੀ ਤਰ੍ਹਾਂ ਭੁੰਨ ਲੈਣਾ। ਹੁਣ ਆਪਾਂ ਗੈਸ ਬੰਦ ਕਰ ਦੇਵਾਂਗੇ। ਇਸ ਵਿੱਚ ਆਪਾਂ ਭੁੰਨੇ ਹੋਏ ਡਰਾਈ ਫਰੂਟ ਨਾਲ ਹੀ ਪੀਸੀ ਹੋਈ ਚੀਨੀ ਮਿਲਾ ਦੇਵਾਂਗੇ। ਚੀਨੀ ਤੁਸੀਂ ਆਪਣੇ ਟੇਸਟ ਅਕੋਰਡਿੰਗ ਥੋੜੀ ਵੱਧ ਘੱਟ ਵੀ ਰੱਖ ਸਕਦੇ ਹੋ। ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਿਆ। ਪਿੰਨੀਆਂ ਲਈ ਮਿਕਸਚਰ ਆਪਣਾ ਬਣ ਕੇ ਤਿਆਰ ਹੈ, ਪਰ ਹੁਣ ਆਪਾਂ ਇਸ ਨੂੰ ਹਲਕਾ ਜਿਹਾ ਠੰਡਾ ਕਰ ਲਵਾਂਗੇ ਤਾਂ ਜੋ ਆਪਾਂ ਪਿੰਨੀਆਂ ਆਸਾਨੀ ਨਾਲ ਵੱਟ ਸਕੀਏ। ਪਿੰਨੀਆਂ ਲਈ ਮਿਕਸਚਰ ਨੂੰ ਆਪਾਂ ਹਲਕਾ ਠੰਡਾ ਕਰ ਲਿਆ। ਇਸ ਨੂੰ ਜ਼ਿਆਦਾ ਠੰਡਾ ਨਹੀਂ ਕਰਨਾ, ਬਸ ਇੰਨਾ ਕੁ ਠੰਡਾ ਕਰਨਾ ਹੈ ਕਿ ਆਪਾਂ ਪਿੰਨੀਆਂ ਨੂੰ ਆਸਾਨੀ ਨਾਲ ਵੱਟ ਸਕੀਏ। ਹੁਣ ਆਪਾਂ ਇਸ ਦੀਆਂ ਪਿੰਨੀਆਂ ਵੱਟ ਲਵਾਂਗੇ। ਪਿੰਨੀਆਂ ਦਾ ਸਾਈਜ਼ ਤੁਸੀਂ ਆਪਣੇ ਅਕੋਰਡਿੰਗ ਰੱਖ ਸਕਦੇ ਹੋ। ਇਸੇ ਤਰ੍ਹਾਂ ਹੀ ਆਪਾਂ ਸਾਰੀਆਂ ਪਿੰਨੀਆਂ ਵੱਟ ਕੇ ਤਿਆਰ ਕਰ ਲਵਾਂਗੇ। ਸਾਰੀਆਂ ਪਿੰਨੀਆਂ ਆਪਾਂ ਵੱਟ ਕੇ ਤਿਆਰ ਕਰ ਲਈਆਂ ਨੇ। ਪਿੰਨੀਆਂ ਆਪਣੀਆਂ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈਆਂ ਨੇ। ਇਹ ਦੇਖਣ ਵਿੱਚ ਵੀ ਬਹੁਤ ਸੋਹਣੀਆਂ ਲੱਗ ਰਹੀਆਂ ਨੇ ਤੇ ਇਸ ਦਾ ਟੇਸਟ ਵੀ ਬਹੁਤ ਵਧੀਆ ਆਇਆ। ਪਿੰਨੀਆਂ ਨੂੰ ਆਪਾਂ ਇਸੇ ਤਰ੍ਹਾਂ ਹੀ ਬਣਾ ਕੇ ਇੱਕ ਮਹੀਨੇ ਤੋਂ ਵੱਧ ਸਮੇਂ ਲਈ ਸਟੋਰ ਕਰਕੇ ਰੱਖ ਸਕਦੇ ਹਾਂ। ਸਰਦੀ ਦਾ ਮੌਸਮ ਹੋਣ ਕਰਕੇ ਪਿੰਨੀਆਂ ਬਿਲਕੁਲ ਵੀ ਖਰਾਬ ਨਹੀਂ ਹੋਣਗੀਆਂ। ਤੁਸੀਂ ਵੀ ਮੇਰੇ ਤਰੀਕੇ ਨਾਲ ਇੱਕ ਵਾਰ ਇਹ ਪਿੰਨੀਆਂ ਜ਼ਰੂਰ ਬਣਾ ਕੇ ਖਾਇਓ। ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆ ਕੇ ਵੀਡੀਓ ਦੇਖ ਰਹੇ ਹੋ ਜਾਂ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਨ ਤੋਂ ਬਾਅਦ ਘੰਟੀ ਵਾਲਾ ਬਟਨ ਜ਼ਰੂਰ ਦਬਾਇਓ ਤਾਂ ਜੋ ਤੁਹਾਨੂੰ ਮੇਰੀ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਵੀਡੀਓ ਨਾਲ ਐਂਡ ਤੱਕ ਜੁੜੇ ਰਹਿਣ ਲਈ ਬਹੁਤ ਬਹੁਤ ਧੰਨਵਾਦ ਜੀ।